मैम, जो आपके बच्चे के साथ का घटना हुई है, क्या हुआ था, कैसे हुआ था पूरा मामला है?
कल तो मैं बिस्तर पे सो रही थी अपने छोटे बच्चे को लेके। तो ये बाहर खेल रहा था, तो मुझे ये नहीं पता था कि ये दूसरे के रूम में बंद था। तो ये खेल रहा था, तो मैंने मम्मी ने मेरी, मतलब मेरे भैया ने बताया कि ये बच्चा उस रूम में बंद था, क्या हो रहा क्या नहीं। तो बच्चे को पकड़ के लेके आए, बच्चे को दो थप्पड़ मारे कि क्या हुआ। इसमें उसका नाम संदीप है, बिहार का बंद लड़का था वो।
कौन था वो जो बंदा? कहाँ रहता है वो?
वो सुखमनी स्कैन के सामने किराए पे रहते हैं।
अच्छा, फिर?
फिर उन्होंने लोग लेके अंदर, फिर पता नहीं मेरे बच्चे के साथ क्या किया। आया तो रोते हुए आया कि मम्मा, मेरे साथ गंदे काम किए हैं। तो मैंने इसकी बात सुन के इग्नोर कर दी, मैंने कि शायद ये मजाक कर रहा है। फिर उस लड़के को भी पकड़ा, उसका नाम संदीप है। फिर उसको मैंने दो तीन थप्पड़ मारे, उससे पूछा मैंने कि क्या हुआ, तो वो कह रहा मुझे माफ कर दो, गलती हो गई।
संदीप कहाँ का रहने वाला पीछे से?
वो बिहार का है।
बिहार का।
हाँ।
क्या काम करता है यहाँ पर?
यहाँ पे झाड़ी पे लगा है, अपने बॉस के साथ काम करता है, जूस की रेड़ी पे।
तो क्या पुलिस ने उसे पकड़ लिया अभी?
हाँ, पुलिस ने उसको पकड़ लिया, गिरफ्तार कर लिया है।
क्या आप कार्रवाई क्या कार्रवाई की मांग करते हो?
मांग के लिए तो हम कुछ नहीं कर सकते, वो पुलिस वाले जो कार्रवाई करें हमारे लिए अच्छा ही करेंगे। फिलहाल में मुझे बस सपोर्ट चाहिए उनकी और कुछ नहीं चाहिए।
ब्रदर, क्या हुआ था ये पूरी घटना और आपने क्या देखा था?
ਜਦੋਂ ਮੈਂ ਸਕੂਲੋਂ ਆਇਆ ਸੀ ਨਾ ਘਰੇ, ਤਾਂ ਮੈਂ ਚੱਲਾ ਸੀ ਆਰਮੀ ਗਰਾਊਂਡ 'ਚ। ਤਾਂ ਜਦੋਂ ਮੈਂ ਇਹਨਾਂ ਦੇ ਕਮਰੇ 'ਚ ਦੇਖਿਆ ਨਾ ਦੂਜੇ ਪਲਾਟ 'ਚ, ਦੇ ਉੱਤੇ ਡੀਜੇ ਵੱਜਦੇ ਸੀਗੇ, ਤਾਂ ਮੈਂ ਕਿਹਾ ਇੱਥੇ ਮੇਰਾ ਭਾਂਜਾ ਵੀ ਹੋਣਾ ਹੈ ਛੋਟਾ।
ਕਿੰਨੇ ਸਾਲ ਦਾ ਭਾਂਜਾ?
ਭਾਂਜਾ 5 ਸਾਲ ਦਾ ਜੀ।
ਠੀਕ ਹੈ।
ਤਾਂ ਫਿਰ ਦੇਖਿਆ ਰੂਮ 'ਚ ਖੋਲ ਕੇ, ਤਾਂ ਨਾਲ ਇੱਕ ਮੁੰਡਾ ਸੀਗਾ ਤਾਂ ਭਾਂਜਾ ਸੀਗਾ, ਤਾਂ ਇਹਨੂੰ ਮੈਂ ਭਾਂਜੇ ਨੂੰ ਫੜਿਆ। ਤਾਂ ਮੈਂ ਇਹਨੂੰ ਪੁੱਛਿਆ ਕੀ ਕਹਿੰਦਾ ਸੀਗਾ, ਤਾਂ ਭਾਂਜਾ ਪਹਿਲਾਂ ਕਹਿੰਦਾ ਕੁਛ ਨਹੀਂ ਮਮਾ ਕਰਦਾ ਸੀਗਾ। ਜਦੋਂ ਮੈਂ ਇਹਦੇ ਦੋ ਥੱਪੜ ਮਾਰੇ ਤੇ ਬੋਲਿਆ ਮੰਮਾ ਇਦਾਂ ਦਾ ਮੇਰੇ ਨਾਲ ਕੰਮ ਕੀਤੇ, ਤਾਂ ਮੈਂ ਮੁੰਡੇ ਨੂੰ ਪੁੱਛਿਆ ਜਾ ਕੇ, ਤਾਂ ਮੁੰਡਾ ਬਾਅਦ ਚ ਦੱਸਦਾ ਨਹੀਂ। ਜਦੋਂ ਮੈਂ ਉਹਨੂੰ ਕਿਹਾ ਆ ਪੁਲਿਸ ਦੇ ਸਟੇਸ਼ਨ ਲੈ ਕੇ ਜਾਣਾ, ਤਾਂ ਮੁੰਡਾ ਕਹਿੰਦਾ ਮੇਰਾ ਗਲਤੀ ਨਾਲ ਹੋ ਗਿਆ ਇਹ ਕੰਮ। ਤਾਂ ਮੁੰਡੇ ਨੂੰ ਮੈਂ ਲੱਭਦਾ ਰਿਹਾ, ਫਿਰ ਬਾਅਦ ਚ ਉਹ ਦੌੜ ਵੀ ਗਿਆ ਮੁੰਡਾ, ਉਹਦੇ ਨਾਲ ਦਾ ਜਿਹੜਾ ਬੋਸ ਸੀਗਾ ਉਹ ਵੀ ਦੌੜ ਗਿਆ। ਉਹਨੂੰ ਰਾਤ ਭਰ ਪੁਲਿਸ ਸਾਡੇ ਨਾਲ ਰਾਤ ਦੇ 12 ਵਜੇ ਤੱਕ ਰਹੀ ਸਾਡੇ ਨਾਲ। ਉਹਨਾਂ ਨੇ ਪੂਰੀ ਕਾਰਵਾਈ ਕੀਤੀ ਆਪਣੇ ਵੱਲੋਂ, ਤਾਂ ਹੁਣ ਅੱਜ ਮੁਜਰਿਮ ਤੇ ਪੁਲਿਸ ਵਾਲੇ ਨੇ ਫੜਿਆ ਆ।
ਫੜਿਆ ਹੈ। ਕੀ ਕੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ ਹੈ?
ਹੁਣ ਬਾਕੀ ਉਹ ਪੁਲਿਸ ਵਾਲੇ ਦੇ ਉੱਤੇ ਹੀ ਆ, ਜੋ ਵੀ ਕਾਰਵਾਈ ਕਰਦੇ ਆ, ਬਾਕੀ ਉਹਨਾਂ ਦੀ ਪੂਰੀ ਸਪੋਰਟ ਆ ਸਾਡੇ ਨਾਲ।
ਸਰ, ਇਹ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਬੱਚੇ ਨਾਲ ਜਿਹੜਾ ਕੁ.ਕਰਮ ਹੋਇਆ, ਉਹ ਕੀ ਮਾਮਲਾ ਹੈ ਔਰ ਕੀ ਕਾਰਵਾਈ ਹੋਈ?
ਉਹ ਨਾ ਕੱਲ ਕੋਈ 9 ਵਜੇ, 9:30 ਵਜੇ ਉੱਥੋਂ ਕੋਈ ਸਕਸੇਨਾ, ਅਜੇ ਸਕਸੇਨਾ ਨਾਂ ਦਾ ਵਿਅਕਤੀ ਜਿਹੜਾ ਉਹ ਦੌਰਾਨੇ ਗਸ਼ਤ ਮੈਨੂੰ ਮਿਲਿਆ ਸੀ ਤੇ ਉਸਨੇ ਦੱਸਿਆ ਕਿ ਉਸਦਾ ਇੱਕ ਬੱਚਾ ਹੈ ਕੋਈ 6-7 ਸਾਲ ਦਾ, ਉਹਦੇ ਨਾਲ ਗਲਤ ਕੰਮ ਹੋਇਆ ਹੈ। ਤੇ ਜਿਸ ਤੇ ਫਿਰ ਅਸੀਂ ਜਿਹਦਾ ਨਾਂ ਲਿਆ ਸੀ ਉਹ ਵੀ ਬੱਚਾ ਮਾਈਨਰ ਸੀਗਾ।
ਕਿੰਨੀ ਕੇਸ ਦਾ ਹੈ?
ਹਾਂਜੀ, ਤੇ ਉਹ ਕੋਈ 10 ਕੁ ਸਾਲ ਦਾ। ਤੇ ਫਿਰ ਅਸੀਂ ਉਹ ਮੁਕੱਦਮਾ ਦਰਜ ਕੀਤਾ 6 ਐਂਡ 10 ਪੋਕਸੋ ਐਕਟ ਦੇ ਤਹਿਤ, ਤੇ ਉਹ ਜਿਹੜਾ ਐਕਿਊਜ਼ ਸੀਗਾ ਉਹਨੂੰ ਅਸੀਂ ਸ਼ਾਮਲ ਤਫਤੀਸ਼ ਕੀਤਾ ਹੈ ਤੇ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੋ ਜੋ ਹੋਏਗਾ ਫਿਰ ਅੱਗੇ ਉਹ ਤਾਂ ਕਾਰਵਾਈ ਕੀਤੀ ਜਾਏਗੀ।